ਸਾਰੇ ਪਿੰਡਾਂ ਤੁਸੀਂ ਵੀ ਕਵਰ ਕਰਦੇ ਹੋ ਜਾ ਕੇ ਬਹੁਤ ਸੋਹਣਾ ਹੰਗਾਰਾ ਹੰਗਾਰਾ ਕੱਲੇ ਪਰਹੰਡੇ ਤੇ ਨਹੀਂ ਸਮੂਰ ਖੰਡੂਰ ਸਾਹਿਬ ਫਰੀਦਕੋਟ ਪੂਰੇ ਪੰਜਾਬ ਦੇ ਅੰਦਰ ਪੰਥਕ ਲਹਿਰ ਹੈ ਜਿਹੜੀ ਉਹ ਪੂਰੀ ਸ਼ਗਰਾਂ ਤੇ ਅਜੋਰਾ ਤੇ ਹੈ ਇਸ ਕਰਕੇ ਐਸ ਵਾਰ ਪੰਜਾਬ ਹਤਾਇਸ਼ੀ ਬੰਦੇ ਪੰਜਾਬ ਦਾ ਦਰਦ ਰੱਖਣ ਵਾਲੇ ਬੰਦੇ ਕੌਮ ਦਾ ਦਰਦ ਰੱਖਣ ਵਾਲੇ ਬੰਦੇ ਐ ਪਾਰਲੀਮੈਂਟ ਜਾਣਗੇ ਕਿਹੜੇ ਕਿਹੜਾ ਸਿਧਾਨਾ ਕੇ ਸਮੋੜੇ ਦਿਖਾਏ ਮੁੱਦੇ ਸਾਡੇ ਜੋ ਪੰਜਾਬ ਦੇ ਸੰਦਰਭ ਵਿੱਚ ਵੱਡੇ ਮੁੱਦੇ ਨੇ ਪਾਣੀਆਂ ਦਾ ਮੁੱਦਾ ਹੈ। ਡੈਮਾਂ ਦੇ ਮੁੱਦੇ ਨੇ, ਰਾਜਧਾਨੀ ਦੇ ਮੁੱਦੇ ਨੇ। ਉਸ ਤੋਂ ਇਲਾਵਾ ਸਾਡੇ ਪੰਜਾਬੀ ਬੋਲ ਦੇ ਇਲਾਕਿਆਂ ਦੀ ਗੱਲ। ਲਗਾਤਾਰ ਪੰਜਾਬ ਦੇ ਹੱਕਾਂ ਤੇ ਡਾਕੇ ਵੱਜੇ 47 ਤੋਂ ਲੈ ਕੇ ਪੰਜਾਬ ਹੁਣ ਦੱਬਿਆ ਗਿਆ, ਸੁੱਟਿਆ ਗਿਆ, ਤਾੜਿਆ ਗਿਆ। ਉਹ ਸਾਰੇ ਮੁੱਦੇ ਜਿਹੜੇ ਹੁਣ ਤੱਕ ਠਾਏ ਹੀ ਨਹੀਂ ਗਏ। ਜਿਉਂ ਪੰਜਾਬੀ ਸੁਭਾ ਬਣਿਆ ਹਰ ਵਾਰੀ ਇੱਥੋਂ ਇਹ ਨਾਰੇ ਲੱਗਦੇ ਰਹੇ। ਜਿਹੜਿਆ ਪੁੱਲ ਗਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਔਰ ਉਥੇ ਨਾਰਿਆਂ 'ਚ ਹੀ ਦੱਬ ਗਿਆ ਕੰਮ। ਉਦੋਂ ਬਾਅਦ ਲਗਾਤਾਰ ਇਹਨਾਂ ਸਾਰੀਆਂ ਸਿਆਸੀ ਧਿਰਾਂ ਨੇ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਹੁਣ ਆਪ ਵਾਲੇ ਹੋਣ ਸਾਰਿਆਂ ਨੇ ਆਪਣੀਆਂ ਕੁਰਸੀਆਂ ਬਚਾਉਣ ਲਈ ਦਿੱਲੀ ਦੇ ਅੱਗੇ ਗੋਡੇ ਟੇਕੇ ਨੇ ਕੋਈ ਸਾਡਾ ਅੰਮ੍ਰਿਤ ਪਾਰਲੀਮੈਂਟ ਚ ਲੋਕ ਸਭਾ ਦਾ ਹੋਵੇ ਚਾਹੇ ਰਾਜ ਸਭਾ ਦਾ ਹੋਵੇ ਕਿਸੇ ਨੇ ਵੀ ਜਾ ਕੇ ਹੁਣ ਤੱਕ ਇੱਕ ਦੋ ਤੋਂ ਇਲਾਵਾ ਜੇ ਮਾਨ ਸਾਹਿਬ ਨੇ ਲਗਾਤਾਰ ਆਵਾਜ਼ ਬੁਲੰਦ ਕੀਤੀ ਹੈ ਜਾ ਕੇ ਉੱਥੇ ਬਾਕੀ ਸਾਰਿਆਂ ਦੇ ਮੂੰਹ 'ਚ ਘੁੰਗਣੀਆਂ ਪਾ ਜਾਂਦੀਆਂ ਨੇ ਸਾਰੇ ਚੁੱਪ ਕਰ ਜਾਂਦੇ ਆ ਸ਼ੰਭੂ ਟੱਪ ਦੀ ਭੁੱਲ ਜਾਂਦੇ ਆ ਪੰਜਾਬ ਨੂੰ ਇੱਥੇ ਬਹੁਤ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੇ ਆ ਪੱਟੀਆਂ ਪੱਟੀਆਂ ਗੱਲਾਂ ਕਰਦੇ ਨੇ ਪਰ ਉੱਥੇ ਸਾਰੇ ਜਾ ਕੇ ਮੂੰਹ ਚੁੱਪ ਹੋ ਜਾਂਦੀ ਇਹਨਾਂ ਦੇ ਉਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਚੱਲਦੇ ਆ ਲੋਕਾਂ ਨੂੰ ਅਪੀਲ ਕਰਦੇ ਆ ਕਿ ਲੋਕਾਂ ਨੂੰ ਅਪੀਲ ਇਹ ਆ ਕਿ ਇੱਕ ਐਮਪੀ ਨੇ ਐਮਐਲਏ ਤੇ ਐਮਪੀ ਦੀ ਚੋਣ ਦਾ ਬੜਾ ਅੰਤਰ ਹੁੰਦਾ ਜਿਵੇਂ ਸਵਾਨ ਦਾ ਪਰ ਐਮਪੀ ਨੇ ਛੋੜੇ ਸੂਬੇ ਦੀ ਨੁਮਾਇੰਦਗੀ ਕਰਨੀ ਆ ਛੋੜੇ ਸੂਬੇ ਦੀ ਗੱਲ ਛੋੜੇ ਲੋਕਾਂ ਦੀ ਗੱਲ ਉੱਥੇ ਜਾ ਕੇ ਜਿੱਥੇ ਰਿਕਾਰਡ ਹੋਣੀ ਆ ਗੱਲ ਯੂਐਨਓ ਤੱਕ ਨੋਟ ਸੋਣੀਆਂ ਨੇ ਗੱਲਾਂ ਉਥੇ ਜਾਏ ਗੱਲ ਰੱਖਣੀ ਏਸ ਲਈ ਬੰਦਾ ਸੋਚ ਸਮਝ ਕੇ ਚੁਣਿਆ ਕਰੋ ਵੀ ਜਿਹੜਾ ਬੰਦਾ ਸਾਡੇ ਲਈ ਜਾ ਰਿਹਾ ਉਹ ਬੰਦਾ ਕੀ ਸਾਡੀ ਆਵਾਜ਼ ਬਣੂਗਾ ਚਾ ਪਤਾ ਨਹੀਂ ਹੋ ਜੂਗਾ ਐਦੂ ਪਹਿਲਾਂ ਅਸੀਂ ਜਿੰਨੇ ਵੀ ਬੰਦੇ ਚੁਣਦੇ ਰਹੇ ਹਾਂ ਪਾਰਟੀਆਂ ਚ ਧੜਿਆਂ ਚ ਹਸਕੇ ਚੁਣਦੇ ਰਹੇ ਹਾਂ ਵੀ ਅਸੀਂ 30 ਸਾਲ ਦੇ ਬਾਦਲਾਂ ਨਾਲ ਆ 20 ਸਾਲ ਦੇ ਕਾਂਗਰਸੀਆਂ ਅਸੀਂ ਉਸ ਬੰਦੇ ਦੀ ਸੋਚ ਉਹਦੀ ਸਮਝ ਉਹਦੀ ਦੂਰੰਦੇਸ਼ੀ ਇਹ ਸੋਚ ਕੇ ਬਹੁਤ ਘੱਟ ਬੰਦਾ ਚੁਣਦੇ ਹਾਂ ਪਰ ਐਸ ਵਾਰੀ ਮੌਕਾ ਆਇਆ ਇਹ ਮੌਕਾ ਨਾ ਕਮਾ ਦੇ 50 ਦੇ ਲੋਕਾਂ ਨੂੰ ਫੀਲ ਹੈ ਕਿ ਵੱਡੀ ਗਿਣਤੀ ਦੇ ਵਿੱਚ ਇੱਥੋਂ ਪੰਜਾਬ ਪੱਖੀ ਜਿਹੜੇ ਲੋਕ ਨੇ ਉਹ ਜਿੱਤ ਕੇ ਪੰਜਾਬ ਤੋਂ ਜਾਣੇ ਚਾਹੀਦੇ ਨੇ ਜਿੰਨੇ ਮੁੱਦੇ ਆਪਾਂ ਹੋਰ ਲੈ ਲਏ ਕਿਸਾਨੀ ਦਾ ਮੁੱਦਾ ਬੇਅਦਵੀਆਂ ਦੇ ਮੁੱਦੇ ਨੇ ਜਿਹੜੇ ਲਗਾਤਾਰ ਹਰ ਵਾਰੀ ਸਰਕਾਰਾਂ ਬੇਅਦਵੀ ਦੇ ਉੱਤੇ ਬਣਦੀਆਂ ਰਹੀਆਂ ਬੇਅਦਵੀ ਦੇ ਮੁੱਦੇ ਨੂੰ ਵਾਰ ਕੇ ਸਰਕਾਰਾਂ ਬਣਦੀਆਂ ਰਹੀਆਂ ਪਰ ਹਰ ਵਾਰੀ ਸਿਰਖਾਂ ਦੇ ਪੱਲੇ ਉਹੀ ਕੁਛ ਪਿਆ ਨਰਾਸਤੇ ਪਈ ਆ ਬੇਨਸਾਪੀ ਪਈ ਆ ਜਾਂ ਮਜ਼ਦੂਰਾਂ ਦੇ ਮੁੱਦੇ ਨੇ ਜਿਵੇਂ ਹੁਣ ਹਰ ਵਾਰੀ ਇੱਥੋਂ ਮਜ਼ਦੂਰ ਨੂੰ ਇੱਕ ਵੋਟਰ ਮੰਨਿਆ ਜਾਂਦਾ ਉਹ ਵੋਟਰ ਤਕਸੀਮਤਾ ਹੀ ਵੋਟ ਲਈ ਭੀਖ ਪਾਈ ਤੁਰ ਗਏ ਪਰ ਅਸੀਂ ਚਾਹੁੰਦੇ ਹਾਂ ਕਿ ਮਜ਼ਦੂਰਾਂ ਨੂੰ ਵੀ ਬਰਾਬਰ ਦੇ ਜਿਹੜੇ ਹੱਕ ਮਿਲਣੇ ਚਾਹੀਦੇ ਆ ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾ ਹੈ ਜੀ ਹਾਂ ਜੀ ਦੇ ਹਲਕੇ ਦੇ ਵਿੱਚ ਕਿੰਨੇ ਪਿੰਡ ਬਠੰਗਾ ਸਾਰਾ ਕਵਰ ਕਰਤਾ ਜੀ ਇਹ 650 ਪਿੰਡ ਸਾਰੇ ਪਿੰਡਾਂ ਚ ਇਹ ਜਾ ਚੁੱਕੇ ਆ ਕਮਾਲ ਦੀ ਗੱਲ ਦੇਖੋ ਕਿ ਨਸ਼ਿਆਂ ਦਾ ਕਿੰਨਾ ਵੱਡਾ ਮੁੱਦਾ ਪਰ ਨਸ਼ਿਆਂ ਦੇ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ ਨਸ਼ਿਆਂ ਦਾ ਮੁੱਦਾ ਗਾਇਬ ਹੀ ਕਰ ਦਿੱਤਾ ਗਿਆ ਦੋ ਵਾਰੀ ਸਰਕਾਰ ਬਣੀ ਨਸ਼ੇ ਦੇ ਮੁੱਦੇ ਉੱਤੇ ਪਹਿਲਾਂ ਕੈਪਟਨ ਸਾਹਿਬ ਨੇ ਸੌ ਚੰਕੀ ਗੁੱਟਕਾ ਸਾਫ ਕਰਕੇ ਉਸ ਤੋਂ ਬਾਅਦ ਭਵੰਤਮਾਨ ਜੀ ਨੇ ਕਿਹਾ ਕਿ ਅਸੀਂ 4 ਮਹੀਨੇ ਕਰਦਾਂਗੇ 5 ਸਾਲ ਉਹਨਾਂ ਦੇ ਰਾਜ ਚ ਵੀ 26 ਮਹੀਨੇ ਇਹਨਾਂ ਨੂੰ ਹੋ ਗਏ 10 ਸਾਲ ਅਹਿਬਾਲ ਵੀ ਰਹਿ ਗਏ ਇੰਨੇ ਚਾਰੇ ਵਿੱਚੇ ਬੀਜੇਪੀ ਚਾਰਿਆਂ ਬੀਜੇਪੀ ਤੇ ਅਰੇ ਦਲ ਦਾ ਜਿਹੜਾ ਗੱਠ ਜੋੜ ਰਿਹਾ ਸਰਕਾਰ ਰਹੀ ਹੈ ਲੰਮਾ ਸਮਾਂ ਚਾਰੇ ਪਾਰਟੀਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਚਟੇ ਦੇ ਮੁੱਦੇ ਦੀ ਗੱਲ ਨਹੀਂ ਨਾ ਇਹਨਾਂ ਦੇ ਭਾਸ਼ਣਾ ਚ ਬਾਕੀ ਮੈਂ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਬੇਨਤੀ ਕਰਦਾ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ ਲੋਕਾਂ ਦੇ ਮੁੱਦੇ ਨੇ ਉਹ ਬਾਰੇ ਆਪਾਂ ਵੀ 1 ਮਿੰਟ ਬਈ ਜੀ ਆਪਾਂ ਵੀ ਕਿੱਥੇ ਖੜੇ ਆ ਦੇਖੋ ਕਿੱਡੀ ਵੱਡੀ ਕਿੱਡੀ ਖਬਰ ਸੀਗੀ ਅੱਜ ਰਾਜਾ ਵਡਿੰਗ ਜੀ ਕਾਗਜ਼ ਭਰਨ ਦੇ ਕਹਿੰਦੇ ਜੀ ਰਾਜਾ ਵਡਿੰਗ ਜੀ ਕਹਿੰਦੇ ਜੀ ਸੂਤਰਾਂ ਤੋਂ ਪਤਾ ਲੱਗਿਆ ਘਰੋਂ ਰੋਟੀ ਨਹੀਂ ਖਾ ਕੇ ਗਏ ਗਿੱਡੀ 'ਚ ਉਹਨਾਂ ਦੀ ਧਰਮ ਪਤਨੀ ਰੋਟੀ ਖਵਾ ਰਹੀ ਹੈ ਉਹ ਵੱਡੀ ਖਬਰ ਸਾਰੇ ਚੈਨਲਾਂ ਨੇ ਉਹਨੂੰ ਪ੍ਰਮੁੱਖਤਾ ਦਿੱਤੀ ਹੈ ਦੇਖੋ ਗੱਲ ਬੋਟ ਰਾਜਨੀਤੀ ਬੋਟ ਲਈ ਨਹੀਂ ਮੈਂ ਕਰ ਰਿਹਾ ਵੀ ਕੱਲੀਆਂ ਬੋਟਾਂ ਲੈਣ ਖਾਤਰ ਉਹਨੂੰ ਖੁਸ਼ ਕਰਦਾਂਗੇ ਉਹਨੂੰ ਖੁਸ਼ ਕਰਦੇ ਅਸੀਂ ਚਾਹੁੰਦੇ ਆਂ ਪੰਜਾਬ ਦੇ ਕੁਦਰਤੀ ਤਸੀਦੇ ਜੋ ਸਾਡੇ ਆ ਪਾਣੀ ਜ਼ਹਿਰੀਲੇ ਕਰ ਦਿੱਤੇਗੇ ਲਾਲਾਂ ਕਿ ਡਾਈੰਗ ਫੈਕਟਰੀਆਂ ਹਰਿਆਣੇ ਦੇ ਵਿੱਚ ਕੰਨੀਆਂ ਡਾਈੰਗ ਫੈਕਟਰੀਆਂ ਦਾ ਸਾਰਾ ਸਾਰਾ ਸੱਤ ਲੋ ਜਿਹੜਾ ਬਣਾਤਾ ਧਰਤੀ ਹੇਟਾ ਸਾਡੇ ਪਾਣੀ ਆਉਣ ਵਾਲੇ ਸਮੇਂ ਸਾਡੇ ਕੋਲ ਪਾਣੀ ਕਿੰਨੇ ਚਿਰ ਦਾ ਬਚਿਆ 18-20 ਸਾਲ ਦਾ ਪਾਣੀ ਸਾਡੇ ਕੋਲ ਬਚਿਆ ਸੋ ਮੈਂ ਗੱਲ ਕਰਦਾ ਵੀ ਜਿਹੜਾ ਪੰਜਾਬੀ ਆਂ ਜਾ ਖਾਸ ਤੌਰ ਤੇ ਸਿੱਖਾਂ ਨੂੰ 47 ਦੇ ਵਿੱਚ ਇੱਥੇ ਵੰਡ ਵੇਲੇ ਇਹ ਵਾਅਦੇ ਕੀਤੇ ਗਏ ਕਿ ਇਹ ਖਿੱਤਾ ਜਿੱਥੋਂ ਆਜ਼ਾਦੀ ਦਾ ਨਿਗਮ ਮੰਨਣਗੇ ਪਰ ਲਗਾਤਾਰ ਧੱਕੇ ਹੋਏ ਸਾਡਾ ਸੱਭਿਆਚਾਰ ਖਤਰੇ 'ਚ ਆ ਸਾਡੀ ਬੋਲੀ ਖਤਰੇ 'ਚ ਆ ਸਾਡੀ ਵਿਰਾਸਤ ਦਾਤੇ ਲੱਗੀ ਹੋਈ ਆ ਇਸ ਕਰਕੇ ਅਸੀਂ ਇਹ ਗੱਲ ਨੂੰ ਲੈ ਕੇ ਖੜੇ ਹਾਂ ਵੀ ਪਹਿਲ ਦੇ ਆਧਾਰ ਤੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਆ ਸਾਡਾ ਸਿਧਾਂਤ ਸਾਡੇ ਗੁਰੂਆਂ ਦਾ ਫਲਸਫਾ ਸਰਬ ਸਾਂਝੀ ਵਾਲਤਾ ਦੀ ਗੱਲ ਕਰਦਾ ਸਰਵ ਆਦੇ ਭਲੇ ਦੀ ਗੱਲ ਕਰਦਾ ਮਨੁੱਖਤਾ ਦੀ ਭਲਾਈ ਦੀ ਗੱਲ ਕਰਦਾ ਪਰ ਮੈਂ ਕਹਿਣਾ ਕਿ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਹੈ ਚਾਹੇ ਨੌਕਰੀਆਂ ਚ ਹੋਵੇ ਚਾਹੇ ਰਜਗਾਰ ਚ ਹੋਵੇ ਹੁਣ ਸਾਡੇ ਮੁੰਡੇ ਕੁੜੀਆਂ ਟੈਂਕੀਆਂ ਦੇ ਜਿਹੜੇ ਬੈਠੇ ਆਂ ਰੋ ਡਾਂਗਾ ਖਾਂਦੇ ਆ ਪੁਰਸ ਦੀਆਂ ਸਰਕਾਰਾਂ ਤੋਂ ਡਾਂਗਾ ਕੈਸਾ ਉਖਾ ਰਹੇ ਆ ਪਰ ਇੱਥੇ ਆ ਕੇ ਜਿਹੜੇ ਗੈਰ ਪੰਜਾਬੀ ਨੇ ਨੌਕਰੀਆਂ ਲੈ ਰਹੇ ਨੇ ਭਵੰਤਮਨ ਜੀ ਕਹਿੰਦੇ 43000 ਨੌਕਰੀ ਦੇਤੀ ਉਹ ਜੋ ਗੈਰ ਪੰਜਾਬੀ ਕਿੰਨੇ ਆ 52% 53% ਬੰਦੇ ਬਾਹਰਲੇ ਸੂਬਿਆਂ ਦੇ ਆ ਇਸ ਤਰ੍ਹਾਂ ਦੇ ਨਾਲ ਅਸੀਂ ਹੁਣ ਮੇਰੀ ਗੱਲ ਸੁਣੋ ਹਿਮਾਚਲ ਦੇ ਅੰਦਰ ਰਾਜਸਥਾਨ ਦੇ ਅੰਦਰ ਉਤਰਾਖੰਡ ਦੇ ਅੰਦਰ ਨਾਗਾ لینڈ ਦੇ ਵਿੱਚ ਮੁਕਸ਼ਵੀਰ ਨਾ ਸੀ ਜ਼ਮੀਨ ਲੈ ਸਕਦੇ ਆ ਨਾ ਸੀ ਨੌਕਰੀ ਲੈ ਸਕਦੇ ਆ ਪਰ ਪੰਜਾਬ ਦੇ ਬੱਚੇ ਥੱਕਾ ਕਿਉਂ ਹੁਣ ਪਿਛਲੇ ਜਿਹੜੇ 10 ਸਾਲ ਦੇ ਅੰਕੜੇ ਦੱਸਦੇ ਆ ਵੀ 70000 ਦੇ ਕਰੀਬ ਹਿਮਾਚਲ ਤੋਂ ਇਕੱਲੇ ਤੋਂ ਆ ਕੇ ਬੰਦੇ ਇੱਥੇ ਨੌਕਰੀਆਂ ਲੈ ਗਏ ਤੇ ਸਾਡੇ ਬੰਦੇ ਅਪਲਾਈ ਵੀ ਨਹੀਂ ਕਰ ਸਕਦੇ ਹਿਮਾਚਲ ਦੇ ਜਦੋਂ ਕਹਿੰਦੇ ਆ ਸੰਵਿਧਾਨ ਹੈ ਕਾ ਕਾਨੂੰਨ ਹੈ ਸਾਨੂੰ ਬਰਾਬਰਤਾ ਦਾ ਹੱਕ ਹੋਣਾ ਚਾਹੀਦਾ ਲੋਕ ਸਭਾ ਹਲਕੇ ਦੇ ਵਿੱਚ ਜਿੱਦਾਂ ਹੁਣ ਆਪਣੇ ਮੱਛਾ ਤੋਂ ਤੇ ਮੁਟਿਆੜਾ ਸਦੈ ਤੇ ਲਗਾਉ ਕਾਫੀ ਕੀਤੀ ਰਹੇ ਤੇ ਮਾਮਲੇ ਜੀ ਮੈਂ ਉਹਨਾਂ ਨੂੰ ਮਿਲਿਆ ਨਹੀਂ ਹੈ। ਮਿਲ ਕੇ ਗੱਲਬਾਤ ਕਰਾਂਗੇ। ਸਾਡਾ ਦੇਖੋ ਫਰਜ਼ ਹੈ ਅਸੀਂ ਹਰ ਕੋਲ ਜਾਣਾ। ਵੋਟ ਲੈਣ ਜਿਹੜਾ ਪੰਜਾਬ ਪੱਕੀ ਬਣੇ। ਪੰਜਾਬ ਦੀ ਗੱਲ ਸੁਣ ਕਰਦਾ। ਪੰਜਾਬ ਦਾ ਦਰਦ ਦੱਸਦਾ। ਇਹ ਕੰਮ ਉਸ ਬੰਦੇ ਕੋਲ। ਵੀਡੀਓ ਦੀ ਜੋ ਆਵਾਜ਼ ਦੀ ਸੰਖਿਆ ਵੀ ਤਾਂ ਜਾਂ ਵਿਰਦਿਆਂ ਦਾ ਕਿਸੇ ਨੇ ਮੁਕਾ ਨਹੀਂ। ਦੇਖੋ ਜੀ ਅਸੀਂ ਤਾਂ ਮੈਸਜ ਦਾ ਮੋਰਚਾ ਵੀ ਜਾਂਦੇ ਰਹੇ ਆ। ਬੰਦੀ ਸਿੰਘਾਂ ਦੇ ਰਹਿ ਹੈਗੇ ਸੰਘਰਸ਼ ਵੀ ਕਰਦੇ ਰਹੇ ਆ। ਮਾਰਚ ਵੀ ਕਰਦੇ ਰਹੇ ਆ। ਲਗਾਤਾਰ ਆਵਾਜ਼ ਬੰਦ ਕਰ ਰਹੇ ਆ। ਅੱਜ ਵੀ ਪਿੰਡਾਂ 'ਚ ਬੋਲ ਰਹੇ ਆ। ਤੁਸੀਂ ਬਾਕੀ ਆ ਭਾਈ ਅਮਰਪਾਲ ਸਿੰਘ ਮਾਤਾ ਨਾਲ ਬੈਠੇ ਨੇ ਇਹ ਇਹ ਵੀ ਸਾਡੇ ਨੌਜਵਾਨ ਡਿਬਰੂਗੜ ਜ਼ਿਲ੍ਹਾ ਚ ਬੰਦ ਨੇ ਲਗਾਤਾਰ ਉਹ ਵੀ ਮੋਰਚਾ ਚੱਲ ਰਿਹਾ ਅਸੀਂ ਤਾਂ ਅਸੀਂ ਤਾਂ ਹਰ ਉਹ ਪੰਜਾਬ ਦਾ ਪੱਖ ਲੈ ਕੇ ਚੱਲੇ ਆ ਅਸੀਂ ਤਾਂ ਇਹ ਸੋਚਦੇ ਆਂ ਵੀ ਪੰਜਾਬ ਦੇ ਅਸੀਂ ਮੈਂ ਗੱਲ ਤੁਹਾਨੂੰ ਬੇਨਤੀ ਕਰਦਾ ਮੈਂ ਲੋਕਾਂ ਨੂੰ ਫੀਲ ਕਰਨਾ ਚਾਹੁੰਦਾ ਕਿ ਮੈਂ ਰਾਜਨੀਤੀ ਕਰਨ ਲਈ ਅਸੀਂ ਇੱਥੇ ਕੋਈ ਐਮਪੀ ਬਣ ਕੇ ਜਿਵੇਂ ਇਹ ਬਣ ਕੇ ਉੱਥੇ ਪਹੁੰਚ ਜਾਂਦੀ ਹੈ ਅਸੀਂ ਉਸ ਤਰ੍ਹਾਂ ਦੀ ਐਮਪੀ ਬਣਨੀ ਆਏ ਅਸੀਂ ਇਸ ਪੰਜਾਬ ਦੀਆਂ ਨਸਲਾਂ ਬਚਾਉਣ ਲਈ ਤਰੇ ਆਂ ਇਸ ਪੰਜਾਬ ਦੀ ਹੋਂਦ ਨੂੰ ਬਚਾਉਣ ਲਈ, ਤੁਰਿਆਂ ਵਿਰਾਸਤ ਨੂੰ ਬਚਾਉਣ ਲਈ ਤੁਰਿਆਂ ਇਹ ਸਾਡਾ ਮਕਸਦ ਹੈ, ਇਹੀ ਟੀਚਾ ਹੈ ਤੇ ਇਹੀ ਸਾਡਾ ਚੋਰਮੈਨ ਇੰਸਟਿਟਿਊਟ ਹੈ। ਹਾਂਜੀ, ਮਾਤਾ ਮਾਤਾ ਹੋ ਜੀ। ਦੋ ਲੱਗਾਇਆ ਮਾਈਕ ਥੋੜਾ ਜਿਆਦਾ ਅੱਗੇ ਕਰ ਦੋ ਆ ਜੀ। ਧੰਨਵਾਦ। ਇੱਕ ਮਿੰਟ ਜੀ, ਇੱਕ ਮਿੰਟ ਜੀ। ਹਾਂਜੀ ਬੱਲੇ ਕਿਸ ਤਰੀਕੇ ਦਾ ਹਜ਼ਾਰਾ ਮਿਲ ਰਿਹਾ ਤੁਹਾਨੂੰ ਬਹੁਤ ਵਧੀਆ ਬੱਚੇ ਬਲੋਂਕਾਰਾ ਮਿਲ ਰਿਹਾ ਤੇ ਮੈਂ ਬਾਕੀ ਸਾਰੀ ਸੰਗਤਾਂ ਨੂੰ ਅਪੀਲ ਵੀ ਕਰਨੀ ਚਾਹੀਦੀ ਹੈ ਵੀਂਦੀ ਵੀ ਕਰਨੀ ਚਾਹੀਦੀ ਆ ਵੀ ਲੱਗਾ ਸਾਨਾ ਜਿਹੜਾ ਇਹ ਬਠਿੰਡਾ ਤੋਂ ਚੋਂ ਲੜਿਆ ਤੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੀਏ ਤਾਂ ਦੀ ਆਪਾਂ ਨੂੰ ੀਟਿਆਂ ਦੀ ਬਹੁਤ ਜ਼ਰੂਰਤ ਹੈ ਜਿਹੜਾ ਪੰਜਾਬ ਤੇ ਪੰਜਾਬੀਆਂ ਤੋਂ ਜਾਣ ਦੀ ਗੱਲ ਕਰਦਾ ਪੰਜਾਬ ਦੇ ਹਰ ਮਸਲੇ ਦਾ ਹੱਲ ਕੱਢਣਾ ਚਾਹੁੰਦੇ ਇਹੋ ਜਿਹੇ ਲੀਡਰਾਂ ਸਾਨੂੰ ਬਹੁਤ ਜ਼ਰੂਰਤ ਹੈ ਕਿਉਂਕਿ ਅੱਗੇ ਕੋਈ ਕਿੰਨੀਆਂ ਵੀ ਸਰਕਾਰਾਂ ਆਈਆਂ ਕਿਸੇ ਨੇ ਵੀ ਪੰਜਾਬ ਦੇ ਕਿਸੇ ਮੁੱਦੇ ਤੇ ਗੱਲ ਨਹੀਂ ਉਠਾਈ ਬੰਦੀ ਸਿੰਘਾਂ ਨੇ ਜੇਲ੍ਹਾਂ ਚ 33-35 ਸਾਲ ਤੂੰ ਸਾਡੇ ਸਿੰਘ ਜਿਹੜੇ ਰੋਲ ਰਹੇ ਆ ਕਿਸੇ ਨੇ ਉਹ ਮੁੱਦੇ ਤੇ ਗੱਲ ਨਹੀਂ ਉਠਾਈ ਹੁਣ ਬੰਦੀ ਪੁਰਾਣੇ ਤੇ ਕੀ ਛੱਡਨੇ ਸੀ ਨਵਿਆਂ ਨੂੰ ਵੀ ਉਹਨਾਂ ਨੇ ਬੰਦੀ ਵੜਾ ਕੇ ਸਾਲ ਤੋਂ ਉੱਪਰ ਡਿੱਗੂ ਕਰ ਪਈ ਤਾਂ 50-55 ਜਿਹੜੇ ਕੁਝ ਅੰਮ੍ਰਿਤਸਰ ਦੀ ਜੇਲ੍ਹ ਚ ਆ ਕਿਉਂਕਿ ਸਰਕਾਰਾਂ ਲਗਾਤਾਰ ਸਾਡੇ ਅੱਗੇ ਅਤਕਾ ਰਹੀਆਂ ਕਲਾਮੀ ਦੀ ਜ਼ਿੰਦਗੀ ਜੀ ਰਹੇ ਆ ਤੇ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਕੇ ਚਾਹੁੰਦੀ ਕਿ ਇਹੋ ਜਿਹੇ ਲੀਡਰਾਂ ਦੀ ਵਾਅਦ ਤੋਂ ਵਾਅਦ ਸਪੋਰਟ ਕਰੋ ਕਿਉਂਕਿ ਇਹੋ ਜਿਹੇ ਐਮਪੀ ਬਣ ਕੇ ਪਾਰਲੀਮੈਂਟ ਚ ਠਾਡੀ ਆਵਾਜ਼ ਲੈ ਕੇ ਜਾਣ ਪੰਜਾਬ ਦੇ ਮੁੱਦੇ ਲੈ ਕੇ ਜਾਣ ਪੰਜਾਬ ਦੇ ਹਰ ਮਸਲੇ ਦਾ ਜਿਹੜਾ ਹੱਲ ਕੱਢਿਆ ਜਾਵੇ ਸਾਰੀਆਂ ਸੰਤਾਂ ਨੂੰ ਮੈਂ ਅਪੀਲ ਕਰਦੀ ਹਾਂ ਸੰਗਰੂਰ ਪਟਿੰਡਾ ਕੋਰਸਾ ਕੋ ਵੱਤ ਵਾਦੇ ਆਪਣੇ ਜਿਹੜੇ ਤੁਹਾਡੇ ਐਮਪੀ ਖੜੇ ਇਹਨਾਂ ਦੀ ਵੱਤ ਵਾਦ ਸਪੋਰਟ ਕਰੋ ਕਿਉਂਕਿ ਇਹਨਾਂ ਦੇ ਜਿਹੜੇ ਨੌਜਵਾਨ ਇਹੋ ਜਿਹੇ ਐਮਪੀ ਆ ਹੱਥ ਸਾੱਚ ਦੀ ਕਾਲੀ ਕਰਨ ਵਾਲੇ ਇਹਨਾਂ ਦੀ ਸਾਨੂੰ ਬਹੁਤ ਜਰੂਰਤ ਹੈ। ਮਾਤਾ ਜੀ ਜੇ ਗੱਲ ਕਰੀਏ ਦੇਖੋ ਇਲੈਕਸ਼ਨ ਜਦੋਂ ਆਉਂਦਾ ਹੈਗਾ ਹਰ ਇੱਕ ਕੈਂਡੀਡੇਟ ਵੱਡੇ ਵੱਡੇ ਦਾਅਵੇ ਤੇ ਵਾਅਦੇ ਜਰੂਰ ਕਰਦਾ ਹੈ ਪਰ ਜਿੱਤਣ ਤੋਂ ਬਾਅਦ ਉਹਦੀ ਜਿਹੜੀ ਫਲਸਫੀ ਹੈ ਉਹ ਚੇਂਜ ਹੋ ਜਾਂਦੀ ਹੈ। ਨੇ ਅੱਡ ਅੱਦੇ ਇਹੋ ਜਿਹੇ ਨਹੀਂ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ ਜੇ ਜਿੱਤਾਂਗੇ ਤੇ ਸੱਚ ਤੇ ਹੱਕ ਦੀ ਗੱਲ ਕਰਾਂਗੇ ਹਰ ਪੰਜਾਬ ਦੇ ਮਸਲੇ ਦੀ ਗੱਲ ਕੀਤੀ ਹੈ ਜੀ ਨੂਰ ਸਾਹਿਬ ਬਹੁਤ ਹੀ ਵਧੀਆ ਸੰਗਤ ਦਾ ਹਜ਼ਾਰਾ ਮਿਲ ਤੇ ਬਹੁਤ ਹੀ ਸੰਗਤ ਦਾ ਤੁਸੀਂ ਕਿਸ ਗੱਲ ਦਾ ਜਵਾਬ ਦੇ ਰਹੇ ਹੋ ਤੁਸੀਂ ਹਾਂ ਜੀ ਜਿੱਤਣ ਤੋਂ ਬਾਅਦ ਫਲਸਫੀ ਚੇਂਜ ਹੋ ਜਾਂਦੀ ਹੈ ਮਤਲਬ ਹੀ ਨਹੀਂ ਜੀ ਪਤਾ ਹੀ ਪਾਰ ਦੋ ਫਲਸਫੀ ਕਿਵੇਂ ਚੇਂਜ ਹੋ ਜੂ ਬਿਨਾ ਪਾਵਰਾਂ ਬਿਨਾ ਤਾਕਤਾਂ ਨੂੰ ਲੜਨੇ ਆ ਪਾਣੀਆਂ ਦੇ ਮੁੱਦੇ ਤੇ ਕਿਸਾਨੀ ਦੇ ਮੁੱਦੇ ਤੇ ਮਜ਼ਦੂਰਾਂ ਲਈ ਬੋਲੀ ਲਈ ਪਰਚੇ ਵੀ ਹੋਏ ਜੇਲ੍ਹਾਂ ਵੀ ਕੱਟੀਆਂ ਸਿਰ ਤੇ ਨਾਮ ਵੀ ਰਿਹਾ ਸਿਸ ਕਰਕੇ ਹਾਂ ਜੀ ਸਾਰਾ ਜੀ ਸੋ ਮਤਲਬ ਹੀ ਨਹੀਂ ਜੇ ਜੇ ਕਿਤੇ ਵਿਕਣ ਵਾਲੇ ਹੁੰਦੇ ਝੁਕਣ ਵਾਲੇ ਜਾਂ ਦਬਣ ਵਾਲੇ ਹੁੰਦੇ ਸਾਰੀਆਂ ਧਰਾਂ ਵੱਲੋਂ ਕਿਹਾ ਗਿਆ ਵੀ ਸਾਡੇ ਵੱਲੋਂ ਆ ਜਾ ਪਰ ਇਹਨਾਂ ਦਾ ਫਟਾ ਪਾ ਕੇ ਗੱਲ ਤੇ ਇਹਨਾਂ ਦੀ ਗਲਾਮੀ ਨਹੀਂ ਕਰਨੀ ਪੰਜਾਬ ਦੀ ਗੱਲ ਕਰਾਂਗੇ ਆਖਰੀ ਸਾਹ ਤੱਕ ਕਰਾਂਗੇ